ਪੰਜ ਉਧਰ ਹੋ ਜਾਣੇ ਆ, ਪੰਜ ਤੇਰੇ ਹੋ ਜਾਣੇ ਆ। ਬਸ ਠੀਕ। ਨਾ ਨਾ, ਮੈਂ ਪੈਸਾ ਜਦੋਂ ਮੈਂ ਮੰਗਾ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ, ਦਸਾਂ ਹੀ ਪਾਤਸ਼ਾਹ। ਹਾਂਜੀ, ਹਾਂਜੀ, ਕੋਈ ਨਹੀਂ, ਮੈਂ
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਪਿੰਡ ਝੰਡਾ ਲੁਬਾਣਾ ਦੇ ਵਿੱਚੋਂ ਜਿਹੜਾ ਹੜ੍ਹ ਪੀੜਤਾਂ ਵਾਸਤੇ ਜਿਹੜਾ ਇੱਕ ਕਣਕ ਦਾ ਬੀਜ ਲੈ ਕੇ ਜਾਇਆ ਜਾ ਰਿਹਾ, ਪੂਰੀ ਵੱਡੀ ਟਰਾਲੀ ਜਿਹੜੀ ਆ ਨੇ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਗੁਰਦੁਆਰਾ ਸਾਹਿਬ ਦੀ ਸੰਗਤਾਂ ਵੱਲੋਂ ਕਰਨ ਜਾ ਰਹੇ ਹਾਂ। ਉਹਨਾਂ ਵਾਸਤੇ ਅਸੀਂ ਅੱਜ ਤੋਂ 10 ਦਿਨ ਪਹਿਲਾਂ ਉਸ ਏਰੀਏ ਦੀ ਰੈਕੀ ਕਰਕੇ ਆਏ ਸੀ। ਉਹਨਾਂ ਹੜ੍ਹ ਪੀੜਤਾਂ ਪਰਿਵਾਰਾਂ ਨੂੰ ਅਸੀਂ ਪੁੱਛਿਆ ਸੀ ਵੀ ਤੁਹਾਡੀ ਕੀ ਜ਼ਰੂਰਤ ਹੈਗੀ ਹੈ। ਉਸ ਜ਼ਰੂਰਤ ਦੇ ਮੁਤਾਬਕ ਅੱਜ ਅਸੀਂ 120 ਕਿੱਲੇ ਦੀ ਜੋ ਕਣਕ ਅਸੀਂ ਬੀਜ ਵਾਸਤੇ, ਇਹ ਸਾਰਾ ਕੰਮ ਸਾਡੀ ਜੋ ਸੰਗਤ ਆ ਉਹਦੇ ਸਹਿਯੋਗ ਨਾਲ ਕੀਤਾ ਗਿਆ ਹੈ। ਨਾਲ ਦੇ ਨਾਲ ਹੀ ਜਿੰਨੇ ਵੀ ਕਿਸੇ ਦੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਸਰਦਾ ਸੀ, ਉਹ ਉਹਨਾਂ ਨੇ ਆਪਣੇ ਹਿੱਸੇ ਵਿੱਚ ਪਾਈ। ਤੇ ਅੱਜ ਸਾਡੀ ਕਮੇਟੀ ਸਾਰੀ, ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜੋ ਸਾਡੇ ਪਤਵੰਤੇ ਸੱਜਣ ਹਨ, ਸਾਡੇ ਸਾਬਕਾ ਸਰਪੰਚ ਸਾਹਿਬ, ਅਸੀਂ ਇਸ ਟੀਮ ਨੂੰ ਨਾਲ ਲੈ ਕੇ ਹੜ੍ਹ ਪੀੜਤਾਂ ਵਾਸਤੇ ਇੱਥੋਂ ਅੱਜ ਰਵਾਨਗੀ ਕਰ ਰਹੇ ਹਾਂ। ਉੱਥੇ ਜਾ ਕੇ ਅਸੀਂ ਉਹਨਾਂ ਨਾਲ ਸੰਪਰਕ ਕੀਤਾ ਹੋਇਆ ਹੈ ਘੋਨੇਵਾਲ ਪਿੰਡ ਦੇ ਵਿੱਚ।
ਸਰਪੰਚ ਸਾਹਿਬ, ਕਿਹੜੇ ਕਿਹੜੇ ਪਿੰਡ ਵਾ ਤੇ ਕਿਹੜਾ ਕਿਹੜਾ ਇਲਾਕਾ ਜਿੱਥੇ ਆਪਾਂ ਅੱਜ ਜਿਹੜੀ ਹੈ ਸਮੱਗਰੀ ਲੈ ਕੇ ਜਾਣਾ?
ਅੱਜ ਅਸੀਂ ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਪਹੁੰਚਾਂਗੇ। ਉੱਥੋਂ ਪਿੰਡ ਘੋਨੇਵਾਲ ਉਹਨਾਂ ਦੇ ਸਰਪੰਚ ਸਾਹਿਬ ਨਾਲ ਸਾਡਾ ਲਿੰਕ ਹੋਇਆ ਹੈ, ਉੱਥੇ ਕੁਝ ਅਸੀਂ ਬੀਜ ਦੇਣਾ ਉਸ ਸੰਗਤ ਨੂੰ। ਉਪਰੰਤ ਉਸ ਤੋਂ ਬਾਅਦ ਪੰਜ ਗਰਾਈਆਂ ਪਿੰਡ ਆ ਜੋ ਬਿਲਕੁਲ ਰਮਦਾਸ ਦੇ ਬਾਰਡਰ ਦੇ ਉੱਤੇ ਹੈਗਾ, ਤੇ ਉਸ ਪਿੰਡ ਨੂੰ ਜਾ ਕੇ ਅਸੀਂ ਉਹ ਬੀਜ ਦੇਣਾ ਹੈ। ਨਾਲ ਦੇ ਨਾਲ ਹੀ ਇੱਕ ਪਰਿਵਾਰ ਇਹੋ ਜਿਹਾ ਹੈ ਜੋ ਬੱਚੀ ਹੈ ਉਹਦੀ ਸ਼ਾਦੀ ਹੈ ਉੱਥੇ। ਉਹਦੇ ਤਕਰੀਬਨ ਅੱਜ ਤੋਂ ਕਾਫੀ ਦਿਨਾਂ ਤੋਂ ਉਹਦਾ ਪਿਓ ਦਾ ਸਾਇਆ ਉਹਦੇ ਸਿਰ ਤੋਂ ਉੱਠ ਗਿਆ ਸੀ। ਗਰੀਬ ਪਰਿਵਾਰ ਹੈ ਤੇ ਉਹਦੀ ਵੀ ਅਸੀਂ ਉਹਦੀ ਸ਼ਾਦੀ ਦੇ ਕਰਕੇ ਅਸੀਂ ਉਹਦੀ ਵੀ ਮਦਦ ਕਰਨੀ ਹੈ, ਕਿਉਂਕਿ ਸੰਗਤਾਂ ਨਾਲ ਸਲਾਹ ਕੀਤੀ ਸੀ ਵੀ ਜਿੰਨਾ ਵੀ ਹੋ ਸਕਦਾ ਹੈ ਅਸੀਂ ਉਸ ਪਰਿਵਾਰ ਦੀ ਮਦਦ ਜ਼ਰੂਰ ਕਰਨੀ ਹੈ। ਹੋਰ ਵੀ ਜੋ ਗਰੀਬ ਪਰਿਵਾਰ ਹੋਵੇਗਾ, ਉਹਨੂੰ ਜਿੰਨੀ ਵੀ ਹੋ ਸਕਦੀ ਅਸੀਂ ਸੇਵਾ ਕਰਾਂਗੇ।
ਇਹ ਇਕੱਲਾ ਕਣਕ ਦਾ ਬੀਜ ਹੀ ਆ ਕਿ ਜਾਂ ਹੋਰ ਵੀ ਕੋਈ ਆਪਣੇ ਕੋਲ ਰਾਹਤ ਸਮੱਗਰੀਆਂ ਨੇ ਜਿਹੜੀਆਂ ਆਪਾਂ ਕਰ ਰਹੇ ਨੇ?
ਅਸੀਂ ਕਣਕ ਦੇ ਬੀਜ ਤੋਂ ਇਲਾਵਾ ਜੋ ਮਾਇਆ ਦੀ ਸੇਵਾ ਕਰਨੀ ਉੱਥੇ ਉਹ ਗਰੀਬ ਪਰਿਵਾਰਾਂ ਦੀ, ਜਿਸ ਪਰਿਵਾਰ ਨੂੰ ਜ਼ਰੂਰਤ ਹੈਗੀ ਉਸੇ ਪਰਿਵਾਰ ਨੂੰ ਅਸੀਂ ਦੇਵਾਂਗੇ, ਜਿੰਨਾ ਵੀ ਹੋ ਸਕਦਾ। ਇਹ ਸਾਰਾ ਅਸੀਂ ਕੰਮ ਅੱਜ ਇੱਥੋਂ ਲੈ ਕੇ ਪੂਰਾ ਉਲੀਕ ਕੇ ਤੁਰਨ ਲੱਗੇ ਹਾਂ।
ਡੀਜ਼ਲ ਵਾਸਤੇ ਵੀ। ਸੋ ਸਰ, ਬਹੁਤ ਵਧੀਆ ਉਪਰਾਲਾ ਜਿਹੜਾ ਪਿੰਡ ਝੰਡੇ ਲੁਬਾਣੇ ਦੀ ਸੰਗਤ ਵੱਲੋਂ ਹੋਇਆ, ਕੀ ਕਹਿਣਾ ਚਾਹੁੰਦੇ? ਬੜਾ ਸ਼ਲਾਘਾਯੋਗ ਹੈ।
ਦੇਖੋ ਜੀ, ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਦੇ ਸਹਿਯੋਗ ਨਾਲ ਜੋ ਕਿ ਕੁਝ ਦਿਨ ਪਹਿਲਾਂ ਹੜ੍ਹ ਆਏ ਸੀ, ਹੜ੍ਹ ਨਾਲ ਪ੍ਰਭਾਵਿਤ ਲੋਕਾਂ ਦੇ ਪ੍ਰਤੀ ਇਹ ਦੌਰਾ ਕਰਕੇ ਆਏ ਸੀ। ਉੱਥੇ ਲੋੜ ਸੀ ਉਹਨਾਂ ਨੂੰ ਕਣਕ ਦੇ ਬੀਜ ਦੀ, ਕਿਉਂਕਿ ਬਾਕੀ ਸਮਾਨ ਤਕਰੀਬਨ ਉਹਨਾਂ ਕੋਲ ਪਹੁੰਚ ਚੁੱਕਾ ਸੀ।
ਬੰਦ ਕਰੋ।
ਲੋੜ ਦੇ ਮੁਤਾਬਕ ਜਿਹੜਾ ਕਣਕ ਦਾ ਬੀਜ ਆ, ਉਹ ਆਪਾਂ ਦੇਣ ਚੱਲੇ।
ਠੀਕ ਹੈ। ਉੱਥੇ ਪੈਲੀਆਂ ਦੀ ਵੀ ਜਿਹੜੀ ਆ ਬਹੁਤ ਨੁਕਸਾਨ ਹੋਇਆ, ਟਰੈਕਟਰ ਲਗਾਤਾਰ ਲੱਗੇ ਨੇ, ਸੇਵਾਵਾਂ ਕਰ ਰਹੇ ਨੇ, ਕਿਉਂਕਿ ਪੈਲੀਆਂ ਦੇ ਵਿੱਚ 8-8 ਫੁੱਟ, 5-5 ਫੁੱਟ ਕਈਆਂ ਥਾਵਾਂ ਤੇ ਜਿਹੜੀ ਆ ਉਹ ਰੇਤਾ ਚੜ ਗਈ ਆ। ਰੇਤਾ ਵੀ ਨਹੀਂ ਕਹਿ ਸਕਦੇ, ਉਹ ਓਹੜੀ ਆ ਜਲਨ ਜੀ, ਉਹਦੀਆਂ ਵੀ ਸਫਾਈਆਂ ਜਿਹੜੀਆਂ ਬਹੁਤ ਮੁਸ਼ਕਲ ਨਾਲ ਕੀਤੀਆਂ ਜਾ ਰਹੀਆਂ ਨੇ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਉੱਥੇ ਸੇਵਾ ਲੱਗੀ ਹੋਈ ਹੈ, ਟਰੈਕਟਰ ਲੱਗੇ ਹੋਏ ਨੇ ਤੇ ਜਿੱਦਾਂ ਕਿ ਆਪਾਂ ਜੇ ਡੀਜ਼ਲ ਦੀ ਜ਼ਰੂਰਤ ਪੈਂਦੀ, ਉਹਦੇ ਅਕੋਰਡਿੰਗ ਆਪਾਂ ਪੈਸੇ ਵੀ ਦੇਵਾਂਗੇ। ਜੋ ਡੀਜ਼ਲ ਹੈ, ਜ਼ਿਆਦਾਤਰ ਲੋੜ ਉਹਨਾਂ ਨੂੰ ਡੀਜ਼ਲ ਦੀ ਪੈਂਦੀ ਹੈ, ਉਹ ਵੀ ਆਪਾਂ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋ ਬਹੁਤ ਵਧੀਆ ਨੇਕ ਉਪਰਾਲਾ ਪਿੰਡ ਝੰਡੇ ਲੁਬਾਣੇ ਦੀ ਸੰਗਤ ਵੱਲੋਂ ਆ, ਜਿਨ੍ਹਾਂ ਨੇ ਡੀਜ਼ਲ ਦੀ ਸੇਵਾ ਵਾਸਤੇ ਵੀ ਜਿਹੜੀ ਆ ਪੇਮੈਂਟ ਕਰਨੀ ਆ ਔਰ ਨਾਲ ਦੀ ਨਾਲ ਜਿਹੜਾ ਆ ਬਹੁਤ ਵੱਡੇ ਲੈਵਲ ਤੇ 120 ਏਕੜ ਦੀ ਜਿਹੜੀ ਆ ਜ਼ਮੀਨ ਦਾ ਜਿਹੜਾ ਬੀਜ ਲੈ ਕੇ ਜਾ ਰਹੇ ਨੇ। ਸੋ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ। ਭਾਜੀ, ਕੀ ਕਹਿਣਾ, ਸੈਕਟਰੀ ਸਾਹਿਬ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦੇ ਪਹਿਲਾਂ ਮੈਂ ਨਗਰ ਨੂੰ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੀ ਮਾਇਆ ਇਕੱਠੀ ਕਰਕੇ ਤੇ ਹੜ੍ਹ ਵਾਸਤਾ ਵਾਸਤੇ ਜੋ ਸਮਾਨ ਬੀਜ ਅਸੀਂ ਕਣਕ ਦਾ ਇਕੱਠਾ ਕੀਤਾ, ਕੱਲ੍ਹ ਬਟਾਲੇ ਤੋਂ ਲੈ ਕੇ ਆਏ ਸੀ। ਪਹਿਲਾਂ ਅਸੀਂ ਉਹ ਪਿੰਡ ਦੇ ਸਾਰਾ ਇਲਾਕਾ ਘੁੰਮਿਆ, ਸਾਰੀ ਆਪਣੀ ਕਮੇਟੀ ਗਈ ਸੀ। ਉਹਨਾਂ ਨੇ ਕਿਹਾ ਸੀ ਕਿ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਕਣਕ ਦਾ ਬੀਜ ਚਾਹੀਦਾ ਜੀ। ਅਸੀਂ 120 ਕਿੱਲੇ ਦਾ ਬੀਜ, ਔਰ ਜਿੱਦਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਇੱਕ ਬੇਟੀ ਦੀ ਸ਼ਾਦੀ ਹੈ, ਉਹਦੀ 4 ਕਿੱਲੇ ਪੈਲੀ ਰੁੜ ਗਈ ਹੈ। ਉਹਦੀ ਸ਼ਾਦੀ ਵਾਸਤੇ ਜੋ ਵੀ ਸਾਡੇ ਕੋਲ ਸਰਿਆ ਬਣਿਆ, ਵੱਧ ਤੋਂ ਵੱਧ ਅਸੀਂ ਰਕਮ ਦੇ ਕੇ ਆਵਾਂਗੇ। ਔਰ ਨਾਲ ਹੀ ਅਸੀਂ ਜੇ ਹੋਰ ਵੀ ਸਾਨੂੰ ਕੋਈ ਡੀਜ਼ਲ ਦਾ ਵੀ ਉੱਥੇ ਪੈਸੇ ਦੇਣੇ ਪਏ, ਦੇਵਾਂਗੇ। ਅਸੀਂ ਸਰਪੰਚਾਂ ਨੂੰ ਖਾਸ ਕਰਕੇ ਪੁੱਛਿਆ ਸੀ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਤਕਰੀਬਨ ਲੋੜ ਸਿਰਫ ਬੀਜ ਦੀ ਆ, ਬਾਕੀ ਕਰਿਆਨਾ ਕਰੋਨਾ ਸੌਦਾ ਸਮਾਨ ਬਹੁਤ ਜ਼ਿਆਦਾ ਆ ਗਿਆ, ਕਿਉਂਕਿ ਉਹਨਾਂ ਦੀ ਵਿਚਾਰਿਆਂ ਦੀ ਜ਼ਮੀਨ ਰੁੜ ਗਈ। ਅਸੀਂ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਕਰਦੇ, ਬੇਨਤੀ ਕਰਦੇ ਹਾਂ ਕਿ ਪਰਮਾਤਮਾ ਜੋ ਉਹਨਾਂ ਦਾ ਨੁਕਸਾਨ ਹੋਇਆ ਵਾ, ਉਹ ਇੱਕਦਮ ਤੇ ਪੂਰਾ ਨਹੀਂ ਹੋਣਾ, ਹੌਲੀ ਹੌਲੀ ਉਹ ਪੂਰਾ ਹੋ।
ਸੋ ਬਹੁਤ ਵਧੀਆ ਉਪਰਾਲਾ। ਬਾਕੀ ਆਪਾਂ ਗੱਲ